ਮੈਂ ਇੱਕ ਗੱਲ ਇੱਥੇ ਕਹਿਣ ਲੱਗਾ, ਧਿਆਨ ਨਾਲ ਸੁਣੋ। ਇੱਕ ਗੱਲ ਹਿੰਦੂਆਂ ਤੋਂ ਵੀ ਸਿੱਖਣ ਵਾਲੀ ਹੈ। ਹਿੰਦੂਆਂ ਦਾ ਜਿਹੜਾ ਅਮੀਰ ਬੰਦਾ ਨਾ, ਜਿੰਨਾ ਅਮੀਰ ਹੁੰਦਾ ਜਾਏਗਾ, ਉਹ ਹਿੰਦੂ ਧਰਮ ਦੇ ਨਾਲ ਜੁੜਦਾ ਜਾਏਗਾ। ਸਿੱਖਾਂ ਵਿੱਚ ਜਿੰਨਾ ਅਮੀਰ ਹੁੰਦਾ ਜਾਏਗਾ, ਉਹ ਸਿੱਖੀ ਨਾਲੋਂ ਟੁੱਟਦਾ ਜਾਏਗਾ। ਸਿੱਖੀ ਗਰੀਬਾਂ ਦੀ ਸਿੱਖੀ ਆ, ਸਿੱਖੀ ਅਮੀਰਾਂ ਦੀ ਸਿੱਖੀ ਨਹੀਂ। ਜੇ ਅਮੀਰ ਸਿੱਖ ਹੈ, ਉਹ ਤਾਂ ਉਹਨੂੰ ਆਪਣੇ ਆਪ ਨੂੰ ਕੰਪਲੈਕਸ ਸਫਰ ਕਰਦਾ ਵੀ ਮੈਂ ਆਪਣੇ ਆਪ ਨੂੰ ਕਹਾਂ ਮੈਂ ਸਿੱਖ ਹਾਂ। ਇਹ ਸਾਡੀ ਤਰਾਸਦੀ, ਇਹ ਸਾਡੀ ਤਰਾਸਦੀ। ਹੁਣ ਤੁਸੀਂ ਦੇਖੋ, ਆਹ ਅੰਬਾਨੀ ਸਾਹਿਬ ਆ, ਦੁਨੀਆ ਦੇ ਅਮੀਰ ਬੰਦਿਆਂ ਚੋਂ, ਉਹਨਾਂ ਦਾ ਕੀ ਨਾਮ ਉਹਨਾਂ ਦੀ ਕੰਪਨੀ ਦਾ? ਵੇਦਾਂਤਾ। ਵੇਦਾਂਤਾ, ਸਾਰੀ ਕੰਪਨੀ ਦਾ ਟੋਟਲ ਕੰਪਲੈਕਸ ਦਾ ਨਾਮ ਵੇਦਾਂਤਾ ਉਹਨਾਂ ਦਾ। ਲੈ ਲਓ ਸਵਾਦ। ਉਹ ਤੁਹਾਡੇ ਨਾਲ ਕੰਸਰਨ ਨਹੀਂ, ਉਹ ਵੇਦਾਂਤ ਨਾਲ ਕੰਸਰਨ ਹੈਗੇ ਆ। ਤੋ ਹਰ ਆ ਮਾਰੂਤੀ ਆ, ਇਹ ਸਾਰੇ ਹਿੰਦੂ ਨਾਮ। ਕੋਈ ਵੀ ਤੁਸੀਂ ਯੋਗਾ ਕਰ ਲਓ, ਇਹਦੇ ਇਹਦੇ ਵਿੱਚ ਯੋਗਾ ਦੇ ਵਿੱਚ ਇੰਜੈਕਸ਼ਨ ਆ ਹਿੰਦੂਇਜ਼ਮ ਦਾ, ਜਿਹੜਾ ਤੁਹਾਡੇ ਤੌਰ ਤੇ ਸਿੱਧੇ ਤੌਰ ਤੇ ਨਹੀਂ ਦਿੱਤਾ ਜਾ ਰਿਹਾ, ਕੈਪਸੂਲ ਰਾਹੀਂ ਦਿੱਤਾ ਜਾ ਰਿਹਾ, ਔਰ ਤੁਸੀਂ ਉਸ ਨੂੰ ਮਨਜ਼ੂਰ ਕਰ ਰਹੇ ਹੋ। ਇਸ ਕਰਕੇ ਅੱਜ ਹਰ ਸਿੱਖ ਨੂੰ ਪਹਿਰਾ ਦੇਣਾ ਪਏਗਾ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਉੱਤੇ, ਗੁਰੂ ਨਾਨਕ ਦੇ ਸਿਧਾਂਤ ਦੇ ਉੱਤੇ, ਗੁਰੂ ਨਾਨਕ ਦੀ ਆਈਡੀਓਲੋਜੀ ਦੇ ਉੱਤੇ। ਮਾਫ ਕਰਨਾ, ਜੇ ਇਹ ਗੱਲ ਕਹਿ ਦਿਓ ਕਿ ਦੁਨੀਆ ਦੇ ਵਿੱਚ ਅਸੀਂ ਮਿਟਣਾ ਨਹੀਂ, ਮਿਟ ਰਹੀਆਂ ਸਿਵਲਾਈਜੇਸ਼ਨਸ ਮਿਟ ਰਹੀਆਂ, ਧਰਮ ਮਿਟ ਰਹੇ ਹੈ, ਜ਼ਬਾਨਾਂ ਮਿਟ ਰਹੀਆਂ, ਕਲਚਰ ਮਿਟ ਰਹੇ ਹੈ। ਆਹ ਦੇਖੋ, ਅਮਰੀਕਾ ਦੇ ਜਿਹੜੇ ਮਾਲਕ ਸੀ ਉਸ ਧਰਤੀ ਦੇ, ਰੈੱਡ ਇੰਡੀਅਨਸ, ਅੱਜ ਸਿਰਫ ਵੀਹ ਲੱਖ ਰਹਿ ਗਏ ਸਾਰੇ ਅਮਰੀਕਾ ਐਡੇ ਬੜੇ ਮੁਲਕ ਦੇ ਵਿੱਚ। ਜਿਹੜੇ ਉਸ ਧਰਤੀ ਦੇ ਮਾਲਕ ਸੀ, ਜਿਹੜੇ ਅਸਲੀ ਉੱਥੇ ਦੇ ਵਸਿੰਦੇ ਸੀ, ਉਹਨਾਂ ਨੂੰ ਅਗਲਿਆਂ ਨੇ ਕੱਢ ਕੇ ਮਾਰਿਆ। ਉਹਨਾਂ ਦੀ ਜ਼ਬਾਨ ਖਤਮ ਹੋ ਗਈ, ਉਹਨਾਂ ਦੀ ਕੋਈ ਇਤਿਹਾਸ ਨਹੀਂ ਹੈ, ਉਹਨਾਂ ਦਾ ਕੋਈ ਰਿਲੀਜਨ ਨਹੀਂ ਹੈ, ਉਹਨਾਂ ਦੇ ਕੁਝ ਨਹੀਂ ਬਾਕੀ ਰਿਹਾ। ਸ਼ਰਾਬਾਂ ਪੀਂਦੇ ਆ ਉਹ ਵਿਚਾਰੇ, ਫੁੱਟਪਾਥਾਂ ਤੇ ਜਾ ਕੇ ਰੁਲਦੇ ਫਿਰਦੇ ਆ। ਤੋ ਅੱਜ ਹਰ ਸਿੱਖ ਨੂੰ ਰਾਤ ਨੂੰ ਸੌਣ ਲੱਗਿਆਂ, ਮਾਫ ਕਰਨਾ, ਮੈਂ ਇੱਕ ਗੱਲ ਤੁਹਾਨੂੰ ਕਹਿਣ ਲੱਗਾ, ਆਪਣੇ ਲੜ ਬੰਨ੍ਹ ਲਓ, ਰਾਤ ਨੂੰ ਸੌਣ ਲੱਗਿਆਂ ਆਪਣੇ ਆਪ ਨੂੰ ਸਵਾਲ ਕਰੋ ਕਿ ਅੱਜ ਦਿਹਾੜਾ ਗੁਰੂ ਨੇ ਦਿੱਤਾ ਮੈਨੂੰ, ਮੈਂ ਅੱਜ ਗੁਰੂ ਤੇਰੇ ਲਈ ਕੀ ਕੀਤਾ? ਆਪਣੇ ਆਪ ਨੂੰ ਸਵਾਲ ਕਰੋ ਕਿ ਮੈਂ ਅੱਜ ਦੇ ਚੌਵੀ ਘੰਟੇ, ਗੁਰੂ ਮਹਾਰਾਜ ਤੂੰ ਮੈਨੂੰ ਜੀਵਨ ਦਿੱਤਾ, ਮੈਨੂੰ ਸਾਰਾ ਕੁਝ ਖਾਣ ਨੂੰ ਦਿੱਤਾ, ਪੀਣ ਨੂੰ ਦਿੱਤਾ, ਪਹਿਨਣ ਨੂੰ ਦਿੱਤਾ, ਰਹਿਣ ਨੂੰ ਦਿੱਤਾ, ਸਵਾਦ ਚੀਜ਼ਾਂ ਖਾਣ ਨੂੰ ਦਿੱਤਾ, ਅੱਖਾਂ ਨਾਲ ਆਨੰਦ ਲੈਣ ਨੂੰ ਦਿੱਤਾ, ਪਰ ਮੈਂ ਤੇਰੇ ਲਈ ਕੀ ਕੀਤਾ? ਉਹਦੇ ਵਿੱਚ ਵੀ ਮੰਗਣਾ, ਕ੍ਰਿਸਚੀਅਨਿਟੀ 'ਚ ਵੀ ਮੰਗਣਾ, ਬੁੱਧਿਜ਼ਮ 'ਚ ਵੀ ਮੰਗਣਾ ਔਰ ਦੂਸਰੇ ਪਾਸੇ ਜਿਊਸ਼ ਰਿਲੀਜਨ 'ਚ ਵੀ ਮੰਗਣਾ। ਗੁਰੂ ਨੇ ਸਿੱਖ ਤੋਂ ਕੁਝ ਨਹੀਂ ਮੰਗਣਾ। ਜਿਹੜਾ ਤੁਸੀਂ ਮੰਗਦੇ ਹੋ ਨਾ, ਸੌਦੇਬਾਜ਼ੀ ਹੈ ਗੁਰੂ ਦੇ ਨਾਲ। ਪਿਆਰ ਵਿੱਚ ਸੌਦੇਬਾਜ਼ੀ ਨਹੀਂ ਹੁੰਦੀ, ਮਾਫ ਕਰਨਾ, ਪਿਆਰ ਵਿੱਚ ਕਦੇ ਸੌਦੇਬਾਜ਼ੀ ਨਹੀਂ ਹੁੰਦੀ। ਆਪਣੇ ਬੱਚੇ ਨਾਲ, ਜਿਵੇਂ ਇਹਨਾਂ ਨੇ ਦੱਸਿਆ ਸੀ, ਬੱਚੇ ਨਾਲ ਪਿਆਰ ਕਰਦੇ ਹੋ, ਉਹਦੇ ਨਾਲ ਸੌਦੇਬਾਜ਼ੀ ਹੁੰਦੀ ਹੈ? ਮਾਂ ਉਸ ਦੀ ਟੱਟੀ ਪਿਸ਼ਾਬ ਧੋਂਦੀ ਆ, ਸਾਰੀ ਰਾਤ ਜਾਗਦੀ ਆ, ਉਹਨੂੰ ਸੁੱਕੀ ਜਗ੍ਹਾ ਤੇ ਪਾਉਂਦੀ ਆ, ਆਪ ਗਿੱਲੀ ਜਗ੍ਹਾ ਦੇ ਵਿੱਚ ਪੈਂਦੀ ਆ। ਉਹ ਪਿਆਰ ਹੈ ਇੱਕ, ਉਹ ਇੱਕ ਰਿਲੇਸ਼ਨਸ਼ਿਪ ਆ। ਉਹ ਰਿਲੇਸ਼ਨਸ਼ਿਪ ਜਿੰਨੀ ਦੇਰ ਨਹੀਂ ਹੁੰਦਾ, ਉਨੀ ਦੇਰ ਗੱਲ ਬਣਨੀ ਨਹੀਂ। ਤੋ ਕੀ ਹੈ ਕਿ ਗੁਰੂ ਨੇ ਜਦੋਂ, ਦੇਖੋ, ਇਹਨਾਂ ਨੇ ਇੱਕ ਗੱਲ ਕਹੀ ਸੀ, ਉਸ ਤੋਂ ਪਹਿਲਾਂ ਦੀ ਗੱਲ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਇੱਕ ਵਾਕ ਹੈ, ਆ ਸੰਤ ਮਹਾਤਮਾ ਬੈਠੇ ਆ, ਇਹਨਾਂ ਨੂੰ ਪੁੱਛ ਲਿਓ ਕੀ ਹੈ। ਪੋਥੀ ਪਰਮੇਸ਼ਰ ਕਾ ਥਾਨ, ਸਾਡੇ ਲਈ ਕੋਈ ਰੱਬ ਨਹੀਂ ਹੈ, ਕਿਸੇ ਰੱਬ ਦੀ ਭਾਲ 'ਚ ਨਹੀਂ ਤੁਸੀਂ ਜਾਣਾ। ਬਿਲਕੁਲ ਬੇਵਕੂਫ ਲੋਕ ਆ ਉਹ, ਸਿੱਖੀ ਤੋਂ ਬੇਮੁਖ ਬੇਸਮਝ ਲੋਕ ਆ, ਜਿਹੜੇ ਰੱਬ ਦੀ ਭਾਲ ਦੇ ਵਿੱਚ ਕਿਸੇ ਡੇਰਿਆਂ ਦੇ ਵਿੱਚ, ਕਿਸੇ ਮਹੰਤਾਂ ਦੇ ਕੋਲ, ਕਿਸੇ ਸਾਧਾਂ ਦੇ ਕੋਲ ਤਵੀਜ ਲੈਂਦੇ ਆਏ ਫਿਰਦੇ ਆ। ਪੋਥੀ ਪਰਮੇਸ਼ਰ ਕਾ ਥਾਨ, ਮੈਂ ਥੋੜ੍ਹਾ ਕਿਹਾ, ਗੁਰੂ ਨੇ ਆਪ ਕਿਹਾ, ਪੋਥੀ ਪਰਮੇਸ਼ਰ ਦਾ ਥਾਂ, ਉਹ ਰੱਬ ਦਾ ਪੋਥੀ ਆ। ਕਿਸੇ ਹੋਰ ਸਕ੍ਰਿਪਚਰ ਨੇ ਦੁਨੀਆ ਦੇ ਵਿੱਚ, ਮੁਸਲਮਾਨਾਂ ਨੇ ਕਿਹਾ ਅਹਲੇ ਕਿਤਾਬ, ਪਰ ਗੁਰੂ ਤਾਂ ਕਿਤਾਬ ਤੋਂ ਕਿਤੇ ਗੱਲ ਲੈ ਗਿਆ, ਗੁਰੂ ਕਿਤਾਬ ਤੋਂ ਉੱਤੇ ਗੱਲ ਲੈ ਗਿਆ। ਉਹ ਕਹਿੰਦਾ ਕਿਤਾਬ ਦੀ ਗੱਲ ਤਾਂ ਛੋਟੀ ਆ, ਕਿਤਾਬ ਤਾਂ ਕੱਛ ਵਿੱਚ ਲੈ ਕੇ ਵੀ ਚਲਿਆ ਜਾਏਗਾ, ਕਿਤਾਬ ਹੱਥ ਵਿੱਚ ਵੀ ਲੈ ਕੇ ਚਲਿਆ ਜਾਏਗਾ, ਪਰ ਗੁਰੂ ਗ੍ਰੰਥ ਜਿਹੜਾ ਹੈ, ਜਿਹੜੀ ਪੋਥੀ ਹੈ, ਪਰਮੇਸ਼ਰ ਦਾ ਥਾਂ, ਰੱਬ ਹੈ ਤੇਰੇ ਲਈ। ਹੋਰ ਕਿਸੇ ਪੋਥੀ ਦੀ ਲੋੜ ਨਹੀਂ, ਮਾਫ ਕਰਨਾ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਨਾ ਕਿਸੇ ਮਾਲਾ ਦੀ ਜ਼ਰੂਰਤ ਹੈ, ਨਾ ਕਾ ਧਾਗੇ ਤਵੀਜ ਦੀ ਜ਼ਰੂਰਤ ਹੈ। ਪੋਥੀ ਹੀ ਆਪਣੇ ਆਪ ਦੇ ਵਿੱਚ ਟੋਟਲ ਫੁੱਲਫਿਲਮੈਂਟ ਹੈ, ਟੋਟਲ ਕੰਪਲੀਟ ਹੈ। ਕਿਸੇ ਦੂਸਰੇ ਧਰਮ ਨੇ ਦੁਨੀਆ ਦੇ ਵਿੱਚ ਆਪਣੇ ਧਾਰਮਿਕ ਗ੍ਰੰਥ ਨੂੰ ਇਹ ਪੋਜੀਸ਼ਨ ਨਹੀਂ ਦਿੱਤੀ। ਧਾਰਮਿਕ ਗ੍ਰੰਥ ਪ੍ਰੋਫਿਟਾਂ ਦੇ ਅਧੀਨ ਰਹੇ ਆ, ਉੱਪਰ ਪ੍ਰੋਫਿਟ ਬੈਠਦਾ ਰਿਹਾ, ਨੀਚੇ ਗ੍ਰੰਥ ਰਿਹਾ। ਜਿਸ ਦਿਨ ਪੋਥੀ ਕੰਪਾਈਲ ਕਰਕੇ ਪੰਜਵੇਂ ਪਾਤਸ਼ਾਹ।